ਹਾਂ ਸ਼ਬੂ, ਖੁਸ਼ਖਬਰੀ ਕੀ ਗਏ ਪਹਿਲੀ?
ਪਹਿਲੀ ਕਹਿਤਾ ਸੀ।
ਆ ਬਈ ਲੈ ਆਏ ਭਾਈ, ਠੀਕ ਆ।
ਲੈ ਕੁੱਤਾ ਲੈ ਤੂੰ।
ਤੈਨੂੰ ਕੀ ਲੱਗਾ ਸੀ ਵੀ ਕੀ ਦਊ ਵਧਾਈਆਂ?
ਹੋਰ ਮੈਂ ਤਾਂ ਕੁੱਤਾ ਲੈ ਮੈਨੂੰ।
ਹੈਂ?
ਕੁੱਤੇ ਨੇ।
ਕੁੱਤੇ ਨੇ, ਕੁੱਤੀ ਨੇ। ਦੱਸ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਸੰਡੇ, ਕਰਦੇ ਆ ਸੰਡੇ ਇੰਜੋਏ। ਇੱਕ ਮੈਰਿਜ ਤੇ ਜਾ ਕੇ ਆਉਣਾ ਮਿੱਤਰ ਉਹਦੀ ਸਿਸਟਰ ਤੇ, ਕਈ ਕੰਮ ਨੇ, ਜੁੜੇ ਰਹੋ ਵਲੌਗ ਨਾਲ। ਮਾਤਾ ਕੀ ਕਰਦੀ ਆ? ਮਾਤਾ ਧੋ ਰਹੀ ਆ ਭਾਈ ਮੇਰੇ ਬੂਟ, ਲਿਬੜ ਜਾਂਦੇ ਆ। ਇਹ ਜੇ ਪੱਤਰ ਰੱਖ ਕੇ ਧੋਏਂਗੀ? ਹੈਂ? ਇਹ ਨਾ ਧੋਏਂਗੀ? ਅੱਛਾ, ਅੱਛਾ, ਹੋਰ ਠੀਕ ਹੋ ਸਾਰੇ? ਚਲੋ ਜੀ, ਦਿਖਾਉਣੇ ਆ ਅੱਜ ਦਾ ਪ੍ਰੋਗਰਾਮ ਸਾਰਾ ਬਲੌਗ ਦੇ ਰਾਹੀਂ। ਮੈਂ
ਜੇ ਮਾਨਸਾ ਬੈਂਕ ਚੋਂ ਉਹ ਕਰਾਉਣੇ ਹੋਣ।
ਕੀ ਕਰਾਉਣੇ ਨੇ?
ਜੇ ਇੱਥੇ ਸਟੱਡੀ 'ਚ ਭੇਜਣੇ ਹੋਣ।
ਸਟੱਡੀ ਜਾਏਂਗੇ, ਮੈਂ ਭੇਜੇ ਜਾਣਗੇ, ਆਰਟੀਐਸ ਤਾਂ ਹੋ ਜੂਗੀ।
ਅੱਛਾ।
ਹੈਂ?
ਚੱਲ ਚੰਗਾ, ਠੀਕ ਆ।
ਠੀਕ ਆ। ਕੋਈ ਗੱਲਬਾਤ ਦੱਸ ਮੇਰੇ ਇਹਨਾਂ ਨੂੰ, ਫੇਸਬੁੱਕ ਵਾਲਿਆਂ ਨੂੰ।
ਕੀ ਦੱਸਾਂ?
ਕੁਛ ਵੀ ਦੱਸ, ਦੱਸ।
ਕੀ ਦੱਸਾਂ ਗੱਲਬਾਤ?
ਦੱਸਦਾ ਨਹੀਂ। ਹੋਰ ਫਿਰ ਜੱਗੀ? ਵਾਹ ਭਾਈ, ਪਿੰਡ ਵਾਲੇ ਅੱਡੇ ਤੇ ਬੈਠੇ ਆ, ਬੱਸ ਆ ਰਹੀ ਹੈ, ਕੱਪੜਿਆਂ ਦੀ ਵੇਟ ਕਰ ਰਹੇ ਆ। ਕੱਪੜੇ ਫੜਾਏ ਨੇ, ਪਤਾ ਨਹੀਂ ਨਾ ਦੇਖਦੇ ਆ। ਫਿਰ ਜਦੋਂ ਵਿਆਹ ਜਾਣਾ ਹੈਗਾ ਨਾ, ਤੇ ਨਹੀਂ ਅੱਜ ਐਤਵਾਰ ਸੀ। ਹੋਰ ਫਿਰ ਜੱਗੀ, ਕੋਈ ਗੱਲਬਾਤ?
ਵਧੀਆ ਬਾਈ।
ਦੱਸ ਕੁਲਦੀਪ ਯਾਰ।
ਕੱਪੜੇ ਮੇਰੇ ਵਾਲੇ ਲੈ ਜਾ।
ਕਿਹਦੇ ਵਾਲੇ?
ਮੇਰੇ ਵਾਲਾ ਮੈਂ ਕੁੜਤਾ ਪਜਾਮਾ।
ਕੁੜਤਾ ਪਜਾਮਾ?
ਹੋਰ।
ਤੇਰੇ ਵਾਲਾ ਆਜੂ ਵੀਰੇ।
ਆਜੂ।
ਪਤਾ ਜੇ ਤਾਂ ਹੋ ਜੇ ਤੇਰੇ ਵਾਲੇ, ਪਰ ਤੇਰਾ ਚਾਦਰਾ ਨਹੀਂ ਹੈਗਾ ਤੇਰੇ ਕੋਲ। ਦੱਸ, ਇੱਧਰ ਮੂੰਹ ਕਰਕੇ ਦੱਸ, ਇੱਧਰ ਕਰ। ਹੈਂ?
ਚਾਦਰਾ।
ਹੁਣ ਤੇਰੇ ਵਾਲੇ ਕੱਪੜੇ ਲੈ ਕੇ ਜਾਵਾਂ ਮੈਂ?
ਪਵਿੱਤਰ ਵਾਲੇ ਲੈ ਜਾ।
ਹਾਂ, ਉਹਦੇ ਵਾਲੇ।
ਅੱਜ ਆਪਣੀ ਚੀਜ਼ ਆ ਰਹੀ ਹੈ, ਪਾਰਟੀ ਕਰਾਂਗੇ ਤੈਨੂੰ, ਠੀਕ ਆ?
ਬਸ ਠੀਕ।
ਓਕੇ।
ਹੱਕ ਵੀ ਬਣਦਾ ਬਾਈ।
ਹੈਂ? ਬਣਦਾ ਹੱਕ?
ਹੱਕ ਬਣਦਾ ਬਾਈ।
ਲੈ ਫੋਨ ਆ ਗਿਆ ਸਾਨੂੰ ਬੈਠੇ ਬੈਠੇ ਨੂੰ, ਹੁਣ ਕੁਲਦੀਪ ਨੂੰ ਪਾਰਟੀ ਕਰਨੀ ਆ। ਕੁਲਦੀਪ ਬੋਲ।
ਹਾਂ ਹਾਂ, ਲਵਾਂਗੇ ਪਾਰਟੀ।
ਪਾਰਟੀ ਲਵਾਂਗੇ। ਉੱਚੀ ਬੋਲ ਮਾੜਾ, ਇੱਧਰ ਝਾਕ ਕੇ ਬੋਲ ਯਾਰ, ਸੰਗਦਾ ਤੂੰ। ਚੱਲ ਠੀਕ ਆ। ਉਹ ਕੁਲਦੀਪ, ਸੁਣਾ ਕੋਈ ਗੱਲ ਯਾਰ।
ਗੱਲ ਕੀ?
ਤੂੰ ਸੌਂਈ ਜਾਣਾ ਬੈਠਾ।
ਨਾ, ਸੌਂਦਾ ਤਾਂ ਕਾਹਨੂੰ ਆ।
ਸੌਂਈ ਤਾਂ ਜਾਣਾ ਹਨਾ ਜੱਗੀ?
ਨਾ, ਨਾ।
ਸੌਂਦਾ ਨਹੀਂ, ਅੱਖਾਂ ਜੀ ਮੀਚੀ ਜਾਂਦਾ।
ਨਹੀਂ।
ਇਹ ਬਾਈ ਕਹਿਣੇ ਚ ਨਹੀਂ ਹੈਗਾ।
ਕਹਿਣੇ ਚ ਨਹੀਂ ਸਰੀਰ ਅੱਜ ਤੇਰਾ।
ਨਾ ਬਾ ਤੇਰੇ।
ਹੈਂ?
ਕਹਿਣੇ ਚ ਕਿਉਂ?
ਜਮੀ ਨਹੀਂ ਹੈਗਾ।
ਕਹਿਣੇ ਚ ਨਹੀਂ। ਸਿਗਨੇਚਰ ਖਾਣਾ ਉਹਨਾਂ ਕਿ ਦੂਜੀ ਜੀਭ ਵਾਲੀ?
ਨਾ, ਨਾ।
ਕੁਛ ਨਹੀਂ ਖਾਂਦਾ, ਇਹ ਤਾਂ ਗਲਤ ਗੱਲ ਆ।
ਖਾ ਲਈਦਾ ਸਾਰਾ ਕੁਛ।
ਸਾਰਾ ਕੁਛ ਚੱਲ।
ਹੋਰ।
ਪੈਗ ਪੁੱਗ ਲਾਉਣੋਂ ਹਟ ਗਿਆ ਹੁਣ ਤਾਂ ਨਾ।
ਪੈਗ ਨਹੀਂ ਲਾਉਂਦੇ।
ਚਲ ਠੀਕ ਹੈ।
ਪੈਗ ਦਾ 8 ਸਾਲ ਹੋ ਗਏ।
ਪੈਗ ਤੈਨੂੰ ਘਰੇ ਲਾਉਣ ਦਿੰਦੇ ਹੈ ਤੈਨੂੰ। ਚਲ ਠੀਕ ਹੈ ਫਿਰ, ਫਿਰ ਪਾਰਟੀ ਕਰਾਂਗੇ ਚੰਗਾ ਆਪਾਂ।
ਚੰਗਾ।
ਓਕੇ। ਬੱਸ ਆ ਗਈ, ਆ ਆਪਾਂ ਕੱਪੜੇ ਫੜੀਏ ਆਪਣੇ।
ਚਲੋ।
ਉੱਠ।
ਲੈ ਲੈ।
ਤੂੰ ਕਹਿ ਮੇਰੇ ਕੱਪੜੇ ਫੜਾ ਸਾਡੇ, ਠੀਕ ਆ? ਤੂੰ ਕਹਿਣਾ ਨਾਲੇ ਹੁਣ। ਕੀ ਕਹੇਗਾ ਤੂੰ?
ਡਰਾਈਵਰ ਨੂੰ ਕਹਾਂ, ਕੰਡਕਟਰ ਨੂੰ?
ਕੰਡਕਟਰ ਨੂੰ ਕਹਿ ਦੀਂ ਜਾਂ ਡਰਾਈਵਰ ਨੂੰ ਕਹਿ, ਸਾਡੇ ਕੱਪੜੇ ਦੇ ਦੇ। ਠੀਕ ਹੈ ਨਾ? ਓਕੇ, ਆ ਜਾ।
ਲੈ ਉਹ ਆ ਗਈ ਬੱਸ। ਚੱਲ ਕਹਿ ਉਹਨੂੰ, ਕਹਿੰਦੇ ਕੱਪੜੇ ਆ, ਕਹਿੰਦੇ ਕੱਪੜੇ ਸੀ, ਕਹਿ ਕਰ ਲੈ ਗੱਲ। ਆ ਕੱਪੜੇ ਫੜਾਏ ਸੀ ਉਹਨੂੰ। ਹਾਂ, ਪੀਜੀ ਦੇ ਨਾਂ ਤੇ ਚੱਕ ਬਈ, ਇੰਨੇ ਆ ਗਏ ਕੱਪੜੇ। ਠੀਕ ਆ, ਹੁਣ ਵਿਆਹ ਦੇਖਾਵਾਂਗੇ ਆਪਾਂ। ਆਹ ਉਹੀ ਚੜਾਈ ਆ ਓਏ, ਲਫਾਫੇ ਨਾਲ ਸੋਹਣਾ ਲੱਗਦਾ ਹੈ। ਆਏ ਹਾਏ, ਚੱਲੀਏ ਫਿਰ। ਦੇਖ ਪੂਰਾ ਸੋਹਣਾ ਲੱਗਦਾ ਹੈ ਲਫਾਫੇ ਨਾਲ ਇਹ। ਚੱਲੀਏ, ਚੱਲ ਭਾਈ, ਧੰਨਵਾਦ। ਲੈ ਮੇਰੇ ਨਾਲ ਆਏ ਮੇਰਾ ਭਾਈ ਕੱਪੜੇ ਫੜਨ। ਲਓ ਵੀ ਜਾਂਦੇ ਆ ਵਿਆਹ, ਦੇਖਦੇ ਇਹ ਪਾਉਣਾ ਕੁੜਤਾ ਮੈਂ। ਚੰਗਾ ਜੱਗੀ।
ਚੰਗਾ ਬਾਈ।
ਠੀਕ ਆ। ਪਵਿੱਤਰ ਆੜੀ ਠੀਕ ਆ ਕਿਆ ਆਪਣਾ?
ਹਾਂ, ਠੀਕ ਹੈ।
ਇਹ ਠੀਕ ਹੈ ਕੁਲਦੀਪ। ਚੱਲੀਏ, ਚੱਲ। ਲਓ ਜੀ, ਆਪਾਂ ਹੋ ਗਏ ਪੂਰੇ ਰੈਡੀ। ਕੁੜਤਾ ਮੈਂ ਪਾ ਲਿਆ, ਪਹਿਲਾਂ ਪੈਂਟ ਸ਼ਰਟ ਪਾਈ ਸੀ, ਉਹ 'ਚ ਕੰਫਰਟੇਬਲ ਜਿਹਾ ਘੱਟ ਲੱਗੇ। ਹੁਣ ਵਧੀਆ ਕੁੜਤਾ ਮੈਂ ਪਾ ਕੇ ਤੁਸੀਂ ਦੇਖ ਲਈ ਜਾਕਟ। ਹੁਣ ਚੱਲਦੇ ਆ ਵਿਆਹ, ਮਿਲਦੇ ਆ ਭਾਈ ਵਿਆਹ 'ਚ। ਦਿਖਾਉਣਾ ਤੁਹਾਨੂੰ ਤੇ ਇੱਕ ਹੱਥਾਂ ਤਾਈਂ ਵਿੱਚ ਬਲੌਗ ਦੇ ਤੁਹਾਨੂੰ ਸਰਪ੍ਰਾਈਜ਼ ਦਵਾਂਗੇ। ਕੋਈ ਚੀਜ਼ ਲਿਆ ਰਹੇ ਆਪਾਂ ਵੀ ਕੀ ਲਿਆ ਰਹੇ ਹਾਂ, ਦੱਸਾਂਗੇ ਤੁਹਾਨੂੰ। ਹੁਣ ਤਾਂ ਵਿੱਚ ਮਾੜਾ ਜਿਹਾ ਪਤਾ ਵੀ ਲੱਗ ਗਿਆ, ਪਰ ਮੌਕੇ ਦੀ ਦੱਸਾਂਗੇ ਤੁਹਾਨੂੰ। ਲਓ ਜੀ, ਆਪਾਂ ਬਹਿ ਗਏ ਗੱਡੀ 'ਚ, ਚੱਲਦੇ ਆ ਰਵਾਨਾ ਹੁਣ ਮੈਰਿਜ ਪੈਲਸ 'ਚ। ਦੇਖ ਕੇ ਪਿਆ ਹੋਣੇ ਆ, ਫਿਰ ਸਲਾਮੀ ਦੇ ਕੇ ਮੁੜ ਆਵਾਂਗੇ ਟਾਈਮ ਨਾਲ। ਚੱਲਦੇ ਆ ਜੀ, ਚਲੋ। ਮਾਤਾ ਆ ਗਈ ਗੱਡੀ 'ਚ, ਬੱਚੇ ਵੀ ਬਹਿ ਗਏ। ਮਾਤਾ ਘਰ ਦੀਆਂ ਚਾਬੀਆਂ ਫੜਾਉਣ ਜਾਂਦੀ ਆ ਕਿਸੇ ਨੂੰ। ਚਾਚਾ ਅੱਜ ਘਰੇ ਆ ਗਿਆ, ਉਹ ਕਿਤੇ ਗਿਆ ਹੋਇਆ ਵੀ ਚਲਾ ਕੇ ਬਾਹਰ ਖੋਲ ਲੂ। ਚਲੋ ਜੀ, ਮਿਲਦੇ ਆ ਫਿਰ। ਓਕੇ, ਚੱਲ ਪਾ।
ਹੋਰ ਪਾਵਾਂ?
ਇਹ ਇੱਕ ਇੱਕ ਉਹ ਲੈ, ਦੂਸਰੇ ਲੈ। ਲਓ ਜੀ, ਬਰਾਤ ਆ ਚੁੱਕੀ ਆ ਭਾਈ।
ਆ ਗਏ।
ਹਾਂ, ਬਸ ਬਰਾਤ ਆ ਗਈ ਉਧਰੋਂ। ਚੱਲ ਵੇ ਆ ਗਏ, ਦੁਬਈ ਤੋਂ ਆ ਗਏ ਭਾਈ ਬੰਦੇ। ਇਹ ਵੀ ਦੁਬਈ ਤੋਂ ਆ ਕੇ ਦੇਖ ਲੈ, ਸ਼ੇਖ ਆ ਗਏ ਫੜਾਉਣ। ਕੀ ਕਹਿੰਦੇ ਹੈ?
ਮੋਜੀਟੋ ਪੀਣਾ ਹੈਗਾ।
ਕੀ ਕਹਿੰਦੇ ਇਹਨੂੰ?
ਮੋਜੀਟੋ ਪੀਣਾ ਸੀਗਾ ਤਾਂ ਮੌਕਟੇਲ ਨੇ।
ਅੱਛਾ, ਮੌਕਟੇਲ ਨੇ ਇਹ। ਮੌਕਟੇਲ ਭਾਈ ਆ ਬਣਵਾਉਣੇ ਹੁਣ। ਲੈ ਭਾਈ ਬਣਾਊਗਾ ਫਿਰ ਪੀਣੇ ਆ।
ਆਹੀ ਲੈਣਾ ਵੀਰੇ?
ਉਹ ਮੋਜੀਟੋ ਵਾਲਾ ਨਹੀਂ।
ਹੋਰ ਬਣਾ ਦੇ ਕੋਈ ਫਲੇਵਰ।
ਆ ਦੋ ਕਰ ਦੇ।
ਉਹ ਹਾਂ,
ਮੋਜੀਟੋ ਵੀ ਹੈਗਾ, ਮੋਜੀਟੋ ਬਣਾਓ। ਆ ਦੋ ਕਰ ਦੇ ਵੀਰੇ, ਦੋ ਕਰ।
ਲਓ ਜੀ, ਆਪਾਂ ਹੁਣ ਕੌਫੀ ਦਾ ਆਨੰਦ ਮਾਣਦੇ ਆ। ਸ਼ਬੂ ਇੱਧਰ, ਆਪਾਂ ਕੌਫੀ ਪੀਂਦੇ ਆ ਭਾਈ।
ਤਲੀ ਚੀਜ਼ ਘੱਟ ਖਾਣੀ ਆ ਤੂੰ, ਠੀਕ ਆ? ਲਓ ਜੀ, ਪੂਰਾ ਭਖਿਆ ਪਿਆ ਵਿਆਹ ਦਾ ਕੰਮ, ਪੂਰੀ ਸੇਵਾ ਕਰ ਚੱਲ ਰਹੀ ਆ। ਇਹ ਆਪਣਾ ਮਿੱਤਰ ਖੜਾ ਜਗਮੀਤ, ਖੁਸ਼ੀਆ, ਅਮਨਦੀਪ, ਪਤੌਰੀ, ਪੂਰੀ ਸੇਵਾ ਕਰ ਰਹੇ ਨੇ, ਪੂਰੀ ਡਿਊਟੀ ਹੈ ਇਹਨਾਂ ਦੀ। ਜਦੋਂ ਕਹਿੰਦੇ ਕੁੜੀ ਦਾ ਵਿਆਹ, ਫਿਰ ਪੂਰੀ ਡਿਊਟੀ ਆ। ਲਓ ਜੀ, ਵਿਆਹ ਕਰ ਰਹੇ ਇੰਜੋਏ। ਹੁਣ ਚੱਲ ਪਈ ਸਲਾਮੀ, ਆਥਣ ਦਾ ਟਾਈਮ ਹੋ ਗਿਆ, ਹੁਣ ਪਾਉਣੇ ਆ ਸਲਾਮੀ। ਇਹ ਤੋਂ ਬਾਅਦ ਚੱਲਦੇ ਆ ਘਰੇ, ਫਿਰ ਦਿਖਾਉਣਾ ਸਰਪ੍ਰਾਈਜ਼, ਨਵੀਂ ਚੀਜ਼ ਆ ਤੇ ਉਹ ਦਿਖਾਵਾਂਗੇ। ਲਓ ਜੀ, ਹੁਣ ਸਲਾਮੀ ਪਾਉਣੇ ਆਪਾਂ। ਬਹੁਤ ਰਸ਼ ਹੋਇਆ ਭਾਈ ਸਲਾਮੀ ਵਾਸਤੇ, ਬਹੁਤ ਟਾਈਮ ਲੱਗ ਰਿਹਾ ਸਲਾਮੀ ਵਾਸਤੇ, ਬਹੁਤ ਇਕੱਠ ਹੈਗਾ, ਬਹੁਤ ਟਾਈਮ ਲੱਗ ਰਿਹਾ ਸਲਾਮੀ ਦਾ, ਬਹੁਤ ਟਾਈਮ ਹੋ ਗਿਆ ਖੜੇ ਨੂੰ, ਅੱਧਾ ਘੰਟਾ ਹੋ ਗਿਆ ਖੜੇ ਨੂੰ। ਲਓ ਜੀ, ਵਿਆਹ ਇੰਜੋਏ ਕਰਕੇ ਘਰ ਨੂੰ ਚੱਲੇ ਆ ਵਿਦ ਫੈਮਿਲੀ, ਬੱਚੇ ਸੀ ਨਾਲ, ਮਾਤਾ ਸਾਰੇ। ਹੁਣ ਇਹਨਾਂ ਨੂੰ ਜਾ ਕੇ ਘਰੇ ਇੱਕ ਖੁਸ਼ਖਬਰੀ ਦਿੰਨੇ ਆ, ਜਾ ਕੇ ਦੱਸਦੇ ਆ। ਮਾਤਾ, ਕਿਵੇਂ ਆ? ਤੈਨੂੰ ਇੱਕ ਖੁਸ਼ਖਬਰੀ ਦਿੰਨੇ ਆ ਜਾ ਕੇ ਘਰੇ।
ਕੀ ਖੁਸ਼ਖਬਰੀ?
ਜਾ ਕੇ ਆਵਾਂਗੇ ਘਰੇ ਬਸ।
ਠੀਕ ਆ।
ਠੀਕ ਆ, ਚੰਗਾ ਸ਼ੁਭੂ, ਬਹੁਤ ਖੁਸ਼ ਹੋਏਂਗੇ ਤੂੰ, ਕਹੀਂ ਬਹੁਤ ਵਧੀਆ ਕੰਮ ਕਰਿਆ ਤੂੰ।
ਠੀਕ ਆ, ਠੀਕ ਆ।
ਜਾ ਕੇ ਖੁਸ਼ਖਬਰੀ ਦਿੰਨੇ ਆ। ਚਲੋ ਵੀ, ਚਲੋ ਆਇਓ, ਮਿਲਦੇ ਆ ਘਰੇ। ਵੱਢ ਲਿਆ ਤੈਨੂੰ? ਕਿਹਨੇ ਵੱਢ ਲਿਆ? ਹੈਂ?
ਕੁੱਤੇ ਨੇ।
ਕੁੱਤੇ ਨੇ, ਕੁੱਤੀ ਨੇ? ਦੱਸੀਂ, ਕੁੱਤੀ ਨੇ?
ਕੁੱਤੇ ਨੇ।
ਕਿਵੇਂ?
ਮੈਂ ਤਾਂ ਕਤੂਰਿਆਂ ਕੋਲੇ ਖੜਾ ਸੀ, ਭੈਣ ਦੇ ਯਾਰ ਦੀ ਨੇ ਮਗਰ ਦੀ ਆ ਕੇ, ਮੈਂ ਕਿਹਾ ਮੇਰੇ ਡਲਾਇਆ ਕਿਹਨੇ ਮਾਰਿਆ?
ਅੱਛਾ, ਉਹ ਕਿਹੜਾ ਸੀਗਾ? ਕਿਹੜਾ ਕੁੱਤਾ, ਕਿਹੋ ਜਿਹਾ ਸੀ?
ਕੁੱਤਾ ਲਾਲ ਜਿਹਾ।
ਚੱਲ ਨਿਗਾਹ ਰੱਖੀਂ, ਕਿਤੇ ਹਲਕਾ ਹੋਣਾ, ਫਿਰ ਟੀਕੇ ਲਵਾਉਣੇ ਪੈਣਗੇ।
ਆਹ ਦੇਖ ਸੂਈ ਹੋਈ ਉਰੇ।
ਅੱਛਾ, ਚੱਲ ਫਿਰ ਨਿਗਾਹ ਰੱਖੀਂ, ਇਹ ਤੜਕੇ ਕਰਦੇ ਹਾਂ ਹੱਲ ਇਹਦਾ। ਜਦੋਂ ਹਜੇ ਘਰੇ ਵੜੇ ਸੀ, ਚਾਚੇ ਨੇ ਦਿੱਤੀ ਖੁਸ਼ਖਬਰੀ। ਭਾਈ ਇਹਨਾਂ ਨੂੰ ਦੇਣੀ ਖੁਸ਼ਖਬਰੀ, ਚਾਚੇ ਨੇ ਸਾਨੂੰ ਦਿੱਤੀ ਵੀ ਕੁੱਤੇ ਨੇ ਵੱਢ ਦੇਣਾ ਪੁੱਤ, ਆਉਣਾ, 10 ਮਿੰਟ ਖੜੋ। ਤੇ ਚਾਚੇ ਨੂੰ ਕੁੱਤੇ ਨੇ ਵੱਢ ਲਿਆ ਭਾਈ, ਕੋਈ ਨਾ, ਕੱਪੜੇ ਲਾਹੁਣੇ ਫਿਰ ਕਰਦੇ ਆ ਖੁਸ਼ਖਬਰੀ।
ਲੈ ਵੀ ਮਿੱਤਰਾ, ਰਾਵਣੇ ਸੈਕਟਰੀ ਦੀ ਓਲਾ ਲੈਣ ਪਹੁੰਚ ਗਏ। ਓਲਾ ਤੇ ਜਾ ਕੇ ਅਲਾਏ ਵੀਲ ਵੀ ਲੈ ਲਏ ਅੱਜ। ਮਰਸਡੀ ਵਾਲੇ ਤਿੰਨ ਜ਼ਿਲ੍ਹਿਆਂ ਚੋਂ ਲੱਭਿਆ ਮਰਸਡੀ ਵਾਲੇ ਅਲਾਏ, ਓਲਾ ਲੈਣ ਆ ਗਏ। ਆ ਸੀ ਸੈਕਟਰੀ ਦੀ ਓਲਾ। ਸੈਕਟਰੀ ਵਿਆਹ ਤੇ ਸੀ, ਆ ਨਹੀਂ ਚੁੱਕਿਆ, ਆਪਾਂ ਨੂੰ ਭੇਜਿਆ, ਨਾਲ ਫੌਜੀ ਆ। ਇਹ ਓਲਾ ਦੀਆਂ ਸਕੂਟਰੀਆਂ ਨੇ। ਹਾਂ, ਲੈ ਲਈ ਆਪਾਂ ਓਲਾ। ਉਹ ਕਾਗਜ਼ੀ ਕਾਰਵਾਈ ਕਰ ਰਹੇ ਆ, ਜਿਹੜੀ ਵੀ ਆਪਦੀ ਡਾਕੂਮੈਂਟ ਸ਼ੋਅ ਕਰਨਾ ਹਨਾ। ਇਹ ਤੋਂ ਬਾਅਦ ਆਪਾਂ ਹਾਕਦੇ ਆ ਓਲਾ, ਫਿਰ ਮਿਲਦੇ ਆ ਤੁਹਾਨੂੰ ਓਲਾ ਚਲਾਉਣ ਵੇਲੇ। ਠੀਕ ਹੈ ਬਈ। ਲੈ ਬਈ, ਮੁੰਡੇ ਨੇ ਕੱਢ ਲਿਆ ਓਲਾ ਬਾਹਰੇ। ਉਹ ਦੇਖ ਕੇ ਖੁਸ਼ੀ ਹੋ ਗਈ ਮੁੰਡੇ ਨੂੰ। ਲੈ ਲਿਆ ਸੈਕਟਰੀ ਦਾ ਓਲਾ, ਸਰਪ੍ਰਾਈਜ਼ ਦੇਣਾ ਉਹਨੇ ਆਪਦੀ ਗੁੜੀਆ ਨੂੰ ਇਹ। ਦੇਖਦੇ ਆ ਕੀ ਬਣਦਾ।
ਖੜ ਜਾ ਯਾਰ।
ਉਹ ਮੋਟਰਸਾਈਕਲ ਖੜਾ ਕਰਦੇ ਆਪਣੇ ਵਾਲਾ।
ਆਪਣੇ ਵਾਲਾ ਮੋਟਰਸਾਈਕਲ ਲੈ ਵੀ ਮਿੱਤਰਾ।
ਲਿਆ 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 ਉੱਤਾ। ਲੈ ਵੀ।
ਸੈਕਟਰੀ ਦੀ ਓਲਾ ਕੱਢ ਲਈ ਬਾਰੇ ਆਪਾਂ ਨੇ।
ਓਕੇ ਦੀ ਰਿਪੋਰਟ ਹੈ ਜਮਾ।
ਜਮਾ ਓਕੇ ਰਿਪੋਰਟਾਂ।
ਆਉਂਦਾ ਨਜ਼ਾਰਾ। 77 41 PV 31 ਬਾਈ। ਕਹਿ ਸੈਕਟਰੀ ਨੂੰ ਕਿ ਵਧਾਈਆਂ ਹੋ ਗਈਆਂ, ਪਾਰਟੀ ਲੈਣੀ ਸੈਕਟਰੀ ਤੋਂ।
ਫੜਾਈ ਮਾੜਾ ਫੋਨ। ਲੈ ਬਈ, ਓਲਾ ਚੈੱਕ ਕਰਾਉਣੇ ਆ ਸੈਕਟਰੀ ਦੀ। ਓਲਾ ਲੈ ਲਈ ਆਪਾਂ ਨੇ, ਡਿਲੀਵਰੀ ਲੈ ਲਈ। ਜੋ ਇਹਨਾਂ ਦਾ ਡਾਕੂਮੈਂਟ ਵਾਲੀ ਸੀ, ਉਹ ਸਾਰਾ ਆਪਾਂ ਪੂਰਾ ਕਰ ਲਿਆ। ਡਾਕੂਮੈਂਟ ਵਾਲਾ ਆਪਾਂ ਤਾਂ ਨਹੀਂ ਦਿਖਾ ਸਕੇ, ਉਹਨਾਂ ਦੀ ਸਿਕਿਉਰਟੀਆਂ ਹੁੰਦੀਆਂ ਨੇ, ਉਹਨਾਂ ਦੀਆਂ ਸਿਕਿਉਰਟੀਆਂ ਹੁੰਦੀਆਂ ਨੇ, ਆਪਾਂ ਦਿਖਾ ਨਹੀਂ ਸਕੇ ਕਿਉਂਕਿ ਕੈਮਰੇ 'ਚ ਹਨਾ। ਇਹ ਆ ਓਲਾ ਦੀ ਆਪਾਂ ਬਰਨਾਲੇ ਤੋਂ ਲੈਤੀ ਆ, ਫਾਰਮ ਟਰੈਕ ਵਾਲਿਆਂ ਦੇ ਸਾਹਮਣੇ ਤੇ ਆਈਟੀਆਈ ਚੌਂਕ ਹੈ ਨਾ, ਆਈਟੀਆਈ ਦੇ ਚੌਂਕ ਦੇ ਲਵੇ ਫੋਰਡ ਵਾਲਿਆਂ ਦੇ ਸਾਹਮਣੇ। ਤੁਸੀਂ ਓਲਾ ਲੈਣੀ ਆ ਤਾਂ ਇੱਥੇ ਆ ਕੇ ਸੰਪਰਕ ਕਰ ਸਕਦੇ ਹੋ।
ਤੁਰਦੀ ਨਹੀਂ।
ਤੁਰਦੀ ਬਾਬਾ। ਇਹ ਓਲਾ ਵਾਲੇ ਨਵੇਂ ਮੁੰਡੇ ਆ। ਓਲਾ ਚੈੱਕ ਕਰ ਲਓ, ਕਲਰ ਵੀ ਬਹੁਤ ਬਿਊਟੀਫੁਲ ਆ। ਓਲਾ ਆਪਾਂ ਲੈ ਲਈ, ਚੈੱਕ ਕਰੋ ਤੇ ਆਪਣੇ ਅਲਾਏ ਵੀਲ ਧਰ ਕੇ ਆਪਾਂ ਚੱਲਦੇ ਆ ਓਲਾ ਵਾਲਿਆਂ ਦੇ ਸੈਕਟਰੀ ਨੂੰ ਮਿਲਦੇ ਆ। ਤਰਾ ਓਲਾ ਲੈ ਲਈ ਓਲਾ ਵਾਲਿਆਂ ਦੇ। ਮੁੰਡੇ ਟੈਸਟ ਡਰਾਈਵ ਲੈਣ ਗਏ ਹੋਏ ਨੇ। ਇਹ ਆ ਗਏ, ਆ ਗਏ ਮੁੰਡੇ। ਕਿਵੇਂ ਰਹੀ ਟੈਸਟ ਡਰਾਈਵ ਤੁਹਾਡੀ ਓਲਾ? ਕਿਵੇਂ ਰਹੀ ਟੈਸਟ ਡਰਾਈਵ? ਸਿਰਾ ਗਈ। ਸੈਕਟਰੀ ਨੇ ਗਿਫਟ ਤਾਂ ਵਧੀਆ ਦਿੱਤਾ ਉਹਦੀ ਕੁੜੀ ਨੂੰ ਹਨਾ। ਚੱਲ ਯਾਰ, ਆਪਦੀ ਉਹਦੀ ਬੇਟੀ ਸੀ ਨਾ, ਉਹਨੂੰ ਗਿਫਟ ਸੋਹਣਾ ਦਿੱਤਾ ਓਲਾ ਉਹਨੇ ਮੁੰਡੇ ਨੇ। ਆਈ ਆ ਯਾਰ, ਆਪਦੀ ਜਿਹੜੀ ਕੋਈ ਵਿਚਾਰੇ ਦੀ ਹੁਣ ਕੁੜੀ ਸੀ ਉਹਦੀ, ਉਹ ਪਿਆਰ ਕਰਦਾ, ਓਲਾ ਗਿਫਟ ਦਿੱਤੀ। 1 ਲੱਖ 15 15 ਦੀ ਮਿਲੀ ਆ ਇਹ ਪ੍ਰਾਈਸਿੰਗ। ਇਹ ਥੋੜਾ ਜਿਹਾ ਮਾਡਲ ਛੋਟਾ ਹੈ ਤੇ ਟੌਪ ਮਾਡਲ ਆ ਜਿਹੜਾ ਇਹਨਾਂ ਦਾ, ਉਹ ਹੈਗਾ ਵੀਰੇ 1 ਲੱਖ 1.5 ਲੱਖ ਦਾ। ਠੀਕ ਆ ਵੀਰੇ, ਓਕੇ ਜੀ, ਮਿਲਦੇ ਆ ਪਿੰਡ ਚੱਲੇ ਆ।
ਯਾਰ ਇਹਨੂੰ ਖੜੇ ਕਰ ਲੈ।
ਲੈ ਵੀ ਮਿੱਤਰਾ, ਹੱਕ ਤੀ ਓਲਾ ਲੈ ਕੇ ਬਰਨਾਲੇ ਤੋਂ ਮੁੰਡਿਆਂ ਨੇ ਅਲਾਏ ਵੀਲ ਧਰ ਲਏ। ਅੱਜ ਅਸੀਂ ਗੱਡੀ ਤਾਂ ਹੀ ਨਹੀਂ ਲਿਆਏ ਓਲਾ ਕਰਕੇ, ਨਹੀਂ ਤੈਨੂੰ ਪਤਾ ਹੀ ਕਾਰ ਤੇ ਹੁੰਦੀ ਸੀ, ਫਿਰ ਇੱਕ ਓਲਾ ਤੇ ਜਾਂਦਾ, ਇੱਕ ਗੱਡੀ ਤੇ ਜਾਂਦੇ, ਬੰਦੇ ਗੁੱਸਾ ਕਰਦੇ ਆ। ਚੱਕੋ ਜੀ। ਕਾ ਮੁੰਡਾ, ਕਿਵੇਂ ਲੱਗੀ ਓਲਾ? ਕਿਵੇਂ ਲੱਗੀ ਓਲਾ?
ਬਾਈ ਸਿਰਾ।
ਸਿਰਾ ਹਨਾ, ਸੈਕਟਰੀ ਨੇ ਚੀਜ਼ ਲੈਤੀ। ਮੈਂ ਕਹਿੰਦਾ ਦੂਜੇ ਨਾਲੋਂ ਲੈਣ ਨੂੰ ਇਹ ਲੈ ਲਏ ਹਨਾ। ਮੋਡ ਵੀ ਬਈ ਇਹ ਚ ਵਾਹਵਾ ਨੇ। ਹੁਣ ਨਾਰਮਲ ਮੋਡ ਤੇ ਦੇਖੋ 131 ਕਿਲੋਮੀਟਰ ਚੱਲੂਗੀ ਹੁਣ ਇਹ, ਫੁੱਲ ਚਾਰਜ ਆ। ਸਪੋਰਟਸ ਮੋਡ ਨੇ, ਮੋਡ ਤੁਹਾਨੂੰ ਫੇਰ ਦਿਖਾਵਾਂਗਾ, ਮੈਂ ਕੱਲਾ ਸ਼ੂਟ ਕਰਨ ਵਾਲਾ। ਠੀਕ ਆ ਬਾਈ, ਮਿਲਦੇ ਆ ਫਿਰ ਪਿੰਡ ਜਾ ਕੇ, ਦੱਸਦੇ ਆ ਤੁਹਾਨੂੰ ਕੀ ਆ। ਫਿਰ ਸੈਕਟਰੀ ਤੋਂ ਪਾਰਟੀ ਵੀ ਲੈਣੀ ਆਪਾਂ ਨੇ ਹੁਣ। ਠੀਕ ਹੈ ਜੀ। ਲੈ ਵੀ ਮਿੱਤਰੋ, ਆਪਾਂ ਜਾ ਰਹੇ ਆ ਪਿੰਡ ਹਨਾ। ਇੱਕ ਓਲਾ ਦੀ ਨਵੀਂ ਤੁਹਾਨੂੰ ਜਾਣਕਾਰੀ ਦੇ ਰਿਹਾ। ਰਾਵਣੇ ਸੈਕਟਰੀ ਨੇ ਓਲਾ ਲੈਤੀ, ਕਰੂਜ਼ ਕੰਟਰੋਲ ਆ ਬਾਈ ਇਹ 'ਚ ਦੇਖੋ, ਵਿਦਆਊਟ ਰੇਸ ਜਾ ਰਹੀ ਹੈ, ਕੋਈ ਚੱਕਰ ਨਹੀਂ ਆਪਾਂ ਨੂੰ, ਹੱਥ ਦੋਨੇ ਪਰਾਂ ਆ, ਫਿਰ ਵੀ ਚੱਲ ਰਹੀ ਆ। ਦੇਖੋ ਓਲਾ ਕਰੂਜ਼ ਕੰਟਰੋਲ ਆ ਬਾਈ, ਰੇਸ ਜਮਾ ਨਹੀਂ ਕਰੀ ਆਪਣੀ, ਇੱਥੇ ਹੀ ਚੱਲੀ ਜਾਊਗੀ ਇਹ। ਇਹ ਇੱਕ ਹੋਰ ਫਾਇਦਾ ਇਹਦਾ, ਦੇਖੋ ਆਪਾਂ ਬੱਚੇ ਨੂੰ ਸਪੀਡ ਲਿਮਟ ਦੇ ਸਕਦੇ ਹਾਂ ਇਹ ਚ।
ਮੈਂ ਕੱਪੜੇ ਲਾਹੁੰਦਾ ਸੀ, ਘਰਦੇ ਪਹਿਲਾਂ ਕਹਿੰਦਾ ਕੀ ਚੀਜ਼ ਆ ਹੁਣੀ ਦੱਸ। ਮੈਂ ਤੁਸੀਂ ਖੜੋ, ਮੈਂ ਆ ਗਿਆ। ਹੁਣ ਮੈਂ ਚੱਕ ਕੇ ਲਿਆਉਣਾ, ਖੁਸ਼ਖਬਰੀ ਚੱਕ ਕੇ ਲਿਆਉਣਾ ਬਾਈ। ਕੀ ਖੁਸ਼ਖਬਰੀ ਦੱਸਦੇ ਆ, ਦਿਖਾਉਣੇ ਆ ਤੁਹਾਨੂੰ। ਤੁਹਾਡੇ ਘਰੇ ਮੇਰੀ ਚੀਜ਼ ਖੜੀ ਆ?
ਹਾਂ, ਖੜੀ ਆ ਸਕੂਟਰੀ।
ਅੱਛਾ, ਨਵੀਂ ਸੋਹਣੀ ਆ?
ਹਾਂ, ਵਧੀਆ, ਵਧਾਈਆਂ ਤੈਨੂੰ।
ਤੈਨੂੰ ਵੀ ਵਧਾਈਆਂ, ਪ੍ਰਮਾਤਮਾ ਵਧਾਵੇ। ਕਿੱਥੇ ਖੜੀ ਆ?
ਹੋਰ ਰੱਬ ਤੈਨੂੰ ਅੰਦਰ ਕਮਰੇ 'ਚ।
ਅੰਦਰ? ਆਏ ਲੈ ਭਾਈ, ਮਾਸੀ ਕੇ ਮਾਸੀ ਦਾ ਪੋਤਾ ਲਿਆ ਸੀ ਮੇਰਾ ਭਤੀਜਾ। ਇਹ ਆਹ ਤੀ ਖੁਸ਼ਖਬਰੀ ਆਪਣੀ ਓਲਾ। ਆ ਲੈ ਓਲਾ ਆਪਾਂ। ਨੰਬਰ ਲੱਗ ਗਿਆ, ਵਾਹਿਗੁਰੂ। ਭਾਈ ਬਹੁਤ ਖੁਸ਼ੀ ਆ, ਆਪਾਂ ਲਿਆ ਤੀ ਸਕੂਟਰੀ ਓਲਾ। ਦੂਜਾ ਦੱਸਦਾ ਦੇ ਦੇਖ, ਓਲਾ ਲਿਆਏ। ਕਹਿੰਦਾ ਪ੍ਰਮਾਤਮਾ ਦੀ ਕਿਰਪਾ ਨਾਲ ਪਹਿਲੀ ਆਪਣੇ ਕੋਲ ਹੀ ਆਪਣੇ ਪਿੰਡ 'ਚ। ਚਲੋ ਮਿਲਦੇ ਆ ਹੋਰਾਂ ਨੂੰ ਵੀ ਪ੍ਰਮਾਤਮਾ ਦਵਾਵੇ। ਇਹ ਹਵਾ ਨਹੀਂ, ਵੈਸੀ ਗੱਲ ਕਰਦੇ ਵੀ ਪਹਿਲੀ ਆਪਾਂ ਹੀ ਲਿਆਇਆ ਚੀਜ਼ ਇਹ। ਚੱਲ ਹੁਣ ਦਿਖਾਉਣੇ ਘਰੇ, ਦੇਖਦੇ ਕੀ ਬਣਦਾ। ਹਾਂ ਸਬੂ, ਖੁਸ਼ਖਬਰੀ ਕੀ ਗਏ ਪਹਿਲੀ?
ਮੈਂ ਪਹਿਲੀ ਗੈਸ ਕਰਤਾ, ਪਹਿਲੀ ਕਹਤਾ ਸੀ ਮੈਂ।
ਆ ਬਈ ਲੈ ਆਏ ਭਾਈ, ਠੀਕ ਆ।
ਲੈ ਕੁੱਤਾ ਲੈ ਤੂੰ ਮੈਨੂੰ।
ਤੈਨੂੰ ਕੀ ਲੱਗਾ ਸੀ ਵੀ ਕੀ ਦਊ ਵਧਾਈਆਂ?
ਹੋਰ ਮੈਂ ਤਾਂ ਕੁੱਤਾ ਲੈ, ਮੈਨੂੰ ਪਤਾ ਵੀ ਸਕੂਟਰੀ ਲੈ।
ਅੱਛਾ, ਸੋਹਣੀ ਆ।
ਮੈਂ ਕੈਮਰਾ ਬੰਦ ਹੋਣ ਤੋਂ ਪਹਿਲਾਂ ਹੀ ਕਿਹਾ ਸੀ ਸਕੂਟੀ ਆ, ਮੈਂ ਕਹਿੰਦਾ ਸਕੂਟੀ ਲੈ। ਚੱਲ ਵਧੀਆ ਹੋਇਆ ਫਿਰ।
ਤੈਨੂੰ ਐ ਵੀ ਕਿਤੇ ਕੁੱਤਾ ਲਿਆ ਕੋਈ ਹੈ। ਹਾਂ ਲਓ ਲਓ ਭਾਈ, ਓਲਾ ਸਕੂਟਰੀ ਲੈ ਆਏ।
ਹੋਰ ਵਧਾਈਆਂ ਤੈਨੂੰ।
ਮੈਂ ਲੀਰ ਦੇ ਹੀ ਲਹੂ ਜਿਹਾ ਲੱਗਿਆ ਪਿਆ ਉਰੇ।
ਇਹਦਾ ਮੱਛਰ ਦਾ ਲੱਗਿਆ ਹੋਇਆ ਲੈ ਭਾਈ। ਓਲਾ ਲੈ ਆਏ ਆਪਾਂ ਵੀ। ਠੀਕ ਆ। ਅੱਛਾ, ਬੈਟਰੀ ਵਾਲੀ ਆ।
ਚਾਚਾ ਬੜੇ ਲਿਆ।
ਓਕੇ, ਖੁਸ਼ ਹੈ ਬਾਬੂ? ਤੇਰੇ ਵਾਸਤੇ ਲੈ ਆ। ਠੀਕ ਹੈ। ਲਓ ਜੀ, ਆਪਾਂ ਲੈ ਆਏ, ਘਰ ਦੇ ਸਾਰੇ ਖੁਸ਼ ਆ। ਆਸ਼ਨ ਮੇਰੇ ਪੁੱਤ ਵਾਸਤੇ ਲੈ ਆਇਆ, ਪੁੱਤ ਉਦੋਂ ਖੁਸ਼ ਆ ਭਾਈ। ਚਾਚਾ ਵੀ ਚਲਾ ਲਿਆ ਕਰੂ, ਸਾਰੇ ਚਲਾਇਆ ਕਰਾਂਗੇ। ਠੀਕ ਆ, ਓਕੇ। ਹੁਣ ਕਰਦੇ ਆ ਕੱਪੜੇ ਚੇਂਜ। ਲਓ ਜੀ, ਉਹਦਾ ਤੇ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ ਅੱਜ। ਚਲਾ ਕੇ ਦੇਖਿਆ, ਬਹੁਤ ਵਧੀਆ ਚੱਲਦੀ ਅੱਜ ਦੀ ਘੜੀ, ਕੱਲ੍ਹ ਦੇਖੀ ਨਹੀਂ, ਬਹੁਤ ਵਧੀਆ। ਮੈਂ ਉਹਦੇ ਤਿੰਨ ਮੋਡ ਨੇ, ਇੱਕੋ, ਨਾਰਮਲ, ਸਪੋਰਟਸ, ਪਤਾ ਨਹੀਂ ਇੱਕੋ, ਪਤਾ ਨਹੀਂ ਇੱਕੋ। ਉਹਦੇ ਇੱਕੋ ਦਾ ਜਮਾ ਸਲੋ, ਜਿਵੇਂ ਆਮ ਆ ਬੈਟਰੀਆਂ ਵਾਲੀ ਉਸ ਹਿਸਾਬ ਨਾਲ ਚੱਲਦੀ ਹੈ, ਨਾਰਮਲ ਤੇ ਵਧੀਆ ਚੱਲਦੀ ਹੈ। ਜਿਵੇਂ ਆਪਾਂ ਮੋਟਰਸਾਈਕਲ ਸਕੂਟਰ ਨਾਲ ਸਪੋਰਟਸ ਲਾ ਦੇ, ਥੱਲੋਂ ਹੀ ਨਿਕਲਦੀ ਆ ਬਾਈ। ਬਹੁਤ ਵਧੀਆ ਸਕੂਟਰੀ ਚੱਲਦੀ ਆ। ਦੇਖਦੇ ਆਪਾਂ ਵੀ ਕਿਵੇਂ ਆ, ਆਉਣ ਵਾਲੇ ਟਾਈਮ 'ਚ ਕਿਵੇਂ ਰਹੂਗੀ, ਦੱਸਦੇ ਆ। ਚਲੋ ਠੀਕ ਆ, ਓਕੇ ਬਾਏ, ਗੁੱਡ ਨਾਈਟ, ਮਿਲਦੇ ਆ ਅਗਲੇ ਵਲੌਗ ਦੇ ਵਿੱਚ।